ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਚੈਨਲ ਨੂੰ ਸਪੋਰਟ ਕਰ ਦਿਓ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਆਲੂਆਂ ਵਾਲੇ ਪਰੌਂਠੇ ਆਪਾਂ ਬਣਾਏ ਸੀ ਚੁੱਲ੍ਹੇ 'ਤੇ। ਮੇਰਾ ਬਹੁਤ ਮਨ ਸੀ ਕਿ ਇਸ ਦਿਨ ਚੁੱਲ੍ਹੇ ਦੇ ਆਲੂਆਂ ਵਾਲੇ ਪਰੌਂਠੇ ਬਣਾਉਂਦੇ ਆ। ਗੈਸ 'ਤੇ ਜਾਂ ਦੂਸਰੇ ਤਵੇ ਵਾਲੇ ਹੀਟਰ 'ਤੇ ਤਾਂ ਬਣਾਏ ਆ, ਪਰ ਨਹੀਂ, ਇਹਦੇ ਉੱਤੇ ਜਿਹੜੇ ਕਰੰਚੀ ਬਣਦੇ ਨੇ ਨਾ, ਬਹੁਤ ਵਧੀਆ ਬਣਦੇ ਆਲੂ ਵਾਲੇ ਪਰੌਂਠੇ। ਅਤੇ ਅੱਜ ਫਿਰ ਮੈਂ ਕਿਹਾ ਚਲੋ ਚੁੱਲ੍ਹੇ 'ਤੇ ਅੱਗ ਬਾਲ ਲੈਂਦੇ ਹਾਂ ਅਤੇ ਨਾਲੇ ਆਲੂਆਂ ਵਾਲੇ ਪਰੌਂਠੇ ਬਣਾ ਲੈਂਦੇ ਹਾਂ। ਅਤੇ ਉਹ ਪਰੌਂਠੇ ਖਾਣ ਤੋਂ ਬਾਅਦ ਆ ਗਈ ਭਾਂਡਿਆਂ ਦੀ ਵਾਰੀ। ਭਾਂਡਿਆਂ ਦੀ ਵਾਰੀ ਮੰਮਾ ਦੀ ਹੁੰਦੀ ਹੈ ਬਸ, ਜਾਂ ਨਾਲ ਕੋਈ ਹੈਲਪ ਵਾਸਤੇ ਲੇਡੀਜ਼ ਹੋਵੇ ਫਿਰ ਉਹ ਉਹ ਕਰ ਦਿੰਦੇ ਨੇ। ਪਰ ਚਲੋ ਮੈਂ ਤਾਂ ਅਜੇ ਨਹੀਂ ਆ ਰੱਖੀ ਹੈਲਪ ਵਾਸਤੇ ਕੋਈ ਵੀ ਨਾਲ। ਪਹਿਲਾਂ ਹੈਗਾ ਸੀ, ਹੁਣ ਨਹੀਂ, ਅਜੇ ਤਾਂ ਨਹੀਂ, ਅਜੇ ਤਾਂ ਮੈਂ ਕਰ ਲੈਂਦੀ ਹਾਂ ਆਪ ਹੀ। ਅਤੇ ਭਾਂਡੇ ਮਾਂਜਣਾ, ਭਾਂਡੇ ਤਾਂ ਸਾਰਾ ਦਿਨ ਨਹੀਂ ਮੁੱਕਦੇ। ਸਵੇਰ ਵਾਲੇ ਕਰੋ, ਦੁਪਹਿਰ ਵਾਲੇ, ਦੁਪਹਿਰ ਵਾਲੇ ਕਰੋ, ਸ਼ਾਮ ਵਾਲੇ, ਸ਼ਾਮ ਵਾਲੇ ਕਰੋ ਤਾਂ ਰਾਤ ਵਾਲੇ, ਮਤਲਬ ਚਾਰ ਟਾਈਮ ਭਾਂਡੇ, ਚਾਰ ਟਾਈਮ ਭਾਂਡੇ, ਪੂਰਾ ਦਿਨ ਭਾਂਡੇ ਸਾਫ਼। ਅਤੇ ਜਦੋਂ ਫਿਰ ਕੋਈ ਵਰਤਣ ਲੱਗੋ ਤਾਂ ਮੈਨੂੰ ਲੱਗਦਾ ਕਈ ਵਾਰੀ ਤਾਂ ਭਾਂਡਾ ਕੋਈ ਲੱਭਦਾ ਹੀ ਨਹੀਂ, ਮਿਲਦਾ ਹੀ ਨਹੀਂ, ਅੱਗੋਂ ਫਿਰ ਜੂਠੇ। ਮੈਨੂੰ ਤਾਂ ਕਈ ਵਾਰੀ ਇੰਨੀ ਖਿਝ ਚੜ੍ਹਦੀ ਆ ਨਾ ਕਿ ਇੰਨੇ ਮਾਂਜੀਦੇ ਆ ਭਾਂਡੇ, ਇੰਨੇ ਮਾਂਜੀਦੇ ਆ, ਫਿਰ ਵੀ ਵਰਤਣ ਲਈ ਕੋਈ ਵੀ ਨਹੀਂ ਮਿਲਦਾ। ਅਤੇ ਚੰਗੀ ਤਰ੍ਹਾਂ ਸਾਫ਼ ਕਰਨੇ ਪੈਂਦੇ ਆ, ਸਾਬਣ ਸੂਬਣ ਪੂਰਾ ਲਾ ਕੇ ਕੁੱਟ ਕੇ, ਕਿਉਂਕਿ ਅੱਗੇ ਤਾਂ ਹੁੰਦਾ ਸੀ ਜ ਬਾਹਰ ਸਵਾਹ ਨਾਲ ਮਾਂਜੀਦੇ ਜਦੋਂ ਛੋਟੇ ਹੁੰਦੇ ਵੇਖਦੇ ਹੁੰਦੇ ਹਾਂ। ਹੁਣ ਅੰਦਰ ਆ ਨਾ, ਭਾਵੇਂ ਲਾਈਟਾਂ ਲੱਗੀਆਂ ਵੀ ਆ, ਬੜੇ ਧਿਆਨ ਨਾਲ ਭਾਂਡਿਆਂ ਨੂੰ ਸਾਫ਼ ਕਰਨਾ ਪੈਂਦਾ ਹੈ, ਕਿਤੇ ਕੋਈ ਚੀਜ਼ ਨਾ ਲੱਗੀ ਰਹਿ ਜਾਵੇ ਵਿੱਚ। ਅਤੇ ਇੱਧਰੋਂ ਨਾ ਸਾਈਡ ਦੀ ਜਿਹੜੀ ਹੈਗੀ ਆ ਕਿਚਨ ਦੀ ਉਹ ਬਾਰੀ ਆ, ਉਹਦੀ ਲਾਈਟ ਬਹੁਤ ਆ ਰਹੀ ਆ। ਮੈਂ ਇਹਦਾ ਵੀ ਕੁਛ ਠੀਕ ਕਰਵਾਵਾਂਗੀ। ਅਤੇ ਛੋਟੀ ਛੋਟੀ ਚੀਜ਼ ਨੂੰ ਹਰ ਇੱਕ ਨੂੰ ਸਾਫ਼ ਕਰਨਾ ਪੈਂਦਾ, ਕਿਉਂਕਿ ਕਿਚਨ ਦੇ ਵਿੱਚ ਖਾਣਾ ਬਣਦਾ ਹੈ ਨਾ, ਅਤੇ ਉਹ ਧੂੰਏਂ ਦੇ ਨਾਲ ਚਿਕਨਾਹਟ ਹੋ ਜਾਂਦੀ ਡੱਬਿਆਂ ਉੱਤੇ, ਭਾਂਡਿਆਂ 'ਤੇ ਵੀ ਹੋ ਜਾਂਦੀ ਹੈ। ਅਤੇ ਰੋਜ਼ ਸਵੇਰੇ ਸਵੇਰੇ ਸਾਫ਼ ਇਹਨਾਂ ਨੂੰ ਕਰਨਾ ਪੈਂਦਾ, ਕੱਪੜਾ ਮਾਰਨਾ ਪੈਂਦਾ ਇੱਕ ਵਾਰੀ, ਅਤੇ ਉਸ ਕੱਪੜੇ ਨੂੰ ਵੀ ਰੋਜ਼ ਹੀ ਧੋਣਾ ਚਾਹੀਦਾ ਇੱਕ ਵਾਰੀ, ਕਿਉਂਕਿ ਉਹਦੇ ਨਾਲ ਫਿਰ ਚਿਕਨਾਹਟ, ਕਿਰਕ ਵਗੈਰਾ ਲੱਗ ਜਾਂਦੀ ਹੈ ਨਾ। ਅਤੇ ਜਦੋਂ ਆਪਾਂ ਉਹਨੂੰ ਸਾਫ਼ ਕਰ ਲੈਂਦੇ ਹਾਂ ਤਾਂ ਫਿਰ ਉਹ ਸਾਰਾ ਕੁਛ ਵਧੀਆ ਢੰਗ ਨਾਲ ਸਾਫ਼ ਹੋ ਜਾਂਦਾ। ਸਾਰੇ ਕਿਚਨ ਦੀ ਮੈਂ ਡੇਢ ਦੋ ਘੰਟੇ ਲੱਗ ਗਏ ਸੀ ਮੈਨੂੰ ਸਫਾਈ ਕਰਦਿਆਂ ਕਰਦਿਆਂ। ਮੈਂ ਪੂਰੇ ਮਤਲਬ ਲਾਈਟ ਦੂਜੀ ਨਾ ਹੋਣ ਕਰਕੇ ਨਾ ਕਲੀਅਰ ਨਹੀਂ ਆ ਰਿਹਾ, ਇੱਕ ਵਾਰ ਇੱਧਰਲੀ ਲਾਈਟ ਬਹੁਤ ਪੈ ਰਹੀ, ਅਤੇ ਮੈਂ ਸਫਾਈ ਕੀਤੀ ਸਾਰੀ। ਇੱਧਰ ਦੁੱਧ ਵਾਲੀਆਂ ਕੈਨੀਆਂ ਅਤੇ ਬਾਲਟੀਆਂ, ਭਾਂਡੇ, ਸਾਰਾ ਕੁਛ, ਡਸਟਬਿਨ ਵਗੈਰਾ ਸਾਰਾ ਕੁਛ ਰੱਖਿਆ। ਅਜੇ ਥੋੜ੍ਹਾ ਚਿਰ ਹੀ ਹੋਇਆ ਘਰ ਬਣਾਏ ਨੂੰ, ਕੰਪਲੀਟ ਨਹੀਂ ਹੋਇਆ, ਕੁਛ ਖਰਚੇ ਕਰਕੇ ਵੀ ਰੁਕ ਗਿਆ। ਅਤੇ ਦੁੱਧ ਵਾਲੇ ਭਾਂਡਿਆਂ ਦਾ ਤਾਂ ਮੈਂ ਕਹਿੰਦੀ ਹਾਂ ਕਿਤੇ ਬਾਹਰ ਹੀ ਕਰੋ ਅਰੇਂਜਮੈਂਟ, ਕਿਉਂਕਿ ਇਹ ਵੀ ਫਿਰ ਵਿੱਚੇ ਹੁੰਦੇ ਨੇ। ਅਤੇ ਚਲੋ ਹੁਣ ਜਿੰਨਾ ਚਿਰ ਨਹੀਂ ਬਣਦਾ ਨਾ ਚਾਹੇ ਟਾਈਮ ਤੱਕ, ਅਤੇ ਇਹ ਤੋਂ ਬਗੈਰ ਵੀ ਸਾਡਾ ਜ਼ਿਮੀਂਦਾਰਾਂ ਦਾ ਕਿੱਥੇ ਸਰਦਾ ਆ। ਅਤੇ ਮੇਰਾ ਮਨ ਸੀ ਕਿ ਮੈਂ ਆ ਭੜਥਾ ਬਣਾਵਾਂਗੀ ਚੁੱਲ੍ਹੇ 'ਤੇ ਅੱਗ ਬਾਲ ਕੇ ਨਾ, ਉਹਦੇ ਵਿੱਚ ਪਾਥੀਆਂ ਉੱਤੇ ਇਹਨਾਂ ਨੂੰ ਭੁੰਨ ਕੇ, ਬੈਂਗਣਾਂ ਨੂੰ ਭੁੰਨ ਕੇ ਅਤੇ ਫਿਰ ਭੜਥਾ ਬਣਾਉਂਗੀ। ਪਰ ਮੀਂਹ ਬਹੁਤ ਪਿਆ ਨਾ ਜਿਸ ਦਿਨ ਇਹ ਬਣਾਏ ਸੀ, ਉਸ ਦਿਨ ਮੀਂਹ ਬਹੁਤ ਪਿਆ ਸੀ।
ਪੁੱਛੇਗਾ, ਪੁੱਛੇਗਾ?
ਪੁੱਛੇਗਾ ਖੀਰੇ ਹੈਗੇ? ਪੁੱਛ ਕੇ ਖੀਰੇ ਹੈਗੇ? ਹੈਗੇ। ਅਤੇ ਬਾਹਰ ਸਬਜ਼ੀ ਵਾਲਾ ਵੀਰ ਆਇਆ ਅਤੇ ਆਪਾਂ ਖੀਰੇ ਲਏ। ਖੀਰੇ ਜਿਹੜੇ ਦੂਸਰੇ ਹੁੰਦੇ ਨਾ, ਇੱਕ ਤਾਂ ਮੋਟੇ ਮੋਟੇ ਚਿੱਟੇ ਚਿੱਟੇ ਜਿਹੇ ਹੁੰਦੇ, ਉਹ ਨਹੀਂ ਸਹੀ ਹੁੰਦੇ। ਵੈਸੇ ਵੀ ਕਹਿੰਦੇ ਆ ਹਰੇ ਹਰੇ ਜਿਹੜੇ ਖੀਰੇ ਹੁੰਦੇ ਨਾ ਦੂਸਰੇ, ਆਹ ਵਾਲੇ ਜਿਹੜੇ ਕੋ ਆ ਲਏ ਨੇ, ਇਹ ਵਾਲੇ ਖੀਰੇ ਖਾਣ 'ਚ ਵੀ ਵੈਸੇ ਟੇਸਟੀ ਹੁੰਦੇ ਨੇ, ਵਧੀਆ ਲੱਗਦੇ ਨੇ ਅਤੇ ਉੱਦਾਂ ਵੀ ਕਹਿੰਦੇ ਇਹ ਚੰਗੇ ਹੁੰਦੇ ਨੇ। ਦੂਸਰੇ ਖੀਰੇ ਜਿਹੜੇ ਉਹ ਨਾ ਪੱਕੇ ਪੱਕੇ ਜਿਹੇ ਹੁੰਦੇ, ਖੱਟਾ ਖੱਟਾ ਜਿਹਾ ਉਹਨਾਂ 'ਚੋਂ ਟੇਸਟ ਹੁੰਦਾ। ਅਤੇ ਬਾਰਿਸ਼ ਤੋਂ ਬਾਅਦ ਪਾਣੀ ਕਈ ਥਾਵਾਂ 'ਤੇ ਰੁਕ ਗਿਆ ਹੈ, ਅਜੇ ਵੀ ਬੱਦਲਵਾੜੀ ਹੈਗੀ। ਠੰਡ ਬਹੁਤ ਸੀ, ਇੰਨੀ ਠੰਡ ਸੀ, ਮੈਂ ਤਾਂ ਉੱਦਣ ਕੋਟੀ ਪਾਈ, ਜੈਕਟ ਨਾਲ ਕੈਪ, ਅਤੇ ਨਾਲੇ ਉੱਥੋਂ ਲੈ ਕੇ ਆਈ ਬਾਹਰੋਂ ਖੁੰਬਾਂ, ਖੀਰੇ, ਹਰੀਆਂ ਮਿਰਚਾਂ, ਅਤੇ ਫਿਰ ਉਹ ਗੈਸ 'ਤੇ ਹੀ ਕਰ ਲਿਆ ਉਹਨਾਂ ਨੂੰ, ਬੈਂਗਣਾਂ ਨੂੰ ਭੁੰਨ ਲਿਆ। ਚੁੱਲ੍ਹੇ 'ਤੇ ਜ਼ਿਆਦਾ ਵਧੀਆ ਲੱਗਦੇ ਮੈਨੂੰ ਚੁੱਲ੍ਹੇ 'ਤੇ ਬਣੇ। ਅਤੇ ਫਿਰ ਬਾਅਦ ਵਿੱਚ ਛਿੱਲਿਆ। ਉਹਦੇ ਨਾਲ ਇੰਨੀ ਤੇਜ਼ ਹਵਾ ਵਗੀ, ਪਹਿਲਾਂ ਤਾਂ ਗਰਮੀ ਹੋ ਗਈ ਸੀ, ਉਸ ਦਿਨ ਬਾਰਿਸ਼ ਹੋਣ ਦੇ ਨਾਲ ਬਹੁਤ ਜ਼ਿਆਦਾ ਠੰਡ ਹੋ ਗਈ ਸੀ। ਠੰਡ ਤਾਂ ਇੰਨੀ ਜ਼ਿਆਦਾ ਸੀ ਕਿ ਬਾਹਰ ਸਬਜ਼ੀ ਲੈਣ ਗਈ ਨਾ, ਉੱਥੇ ਇੰਨੀ ਸਿੱਧੀ ਹਵਾ ਠੰਡੀ ਚੱਲਦੀ। ਮੈਂ ਤਾਂ ਉਹਨੂੰ ਭਾਈ ਨੂੰ ਕਿਹਾ, ਮੈਂ ਕਿਹਾ ਵੀਰਾ ਪਹਿਲਾਂ ਮੈਨੂੰ ਮੇਰਾ ਸਮਾਨ ਖੀਰੇ ਅਤੇ ਖੁੰਬਾਂ ਦੇ ਦੇ, ਮੈਂ ਤਾਂ ਚੱਲਾਂ ਘਰ, ਮੇਰੇ ਕੋਲ ਇੱਥੇ ਨਹੀਂ ਖੜਾ ਖੜ੍ਹੇ ਹੋਇਆ ਜਾਣ ਡਿਆ, ਇੰਨੀ ਠੰਡੀ ਹਵਾ ਚੱਲਣ ਡਈ ਆ। ਅਤੇ ਠੰਡ ਵੀ ਬਹੁਤ ਜ਼ਿਆਦਾ ਹੋ ਗਈ ਸੀ। ਹੁਣ ਤਾਂ ਰੱਬ ਅੱਗੇ ਹੀ ਹੱਥ ਜੋੜਦੇ ਹਾਂ ਕਿ ਹੁਣ ਬਸ ਅਗਾਂਹ ਹੋਰ ਮੀਂਹ ਨਾ ਪਾਇਓ ਇੰਨਾ ਜ਼ਿਆਦਾ, ਕਿਉਂਕਿ ਕਈਆਂ ਨੇ ਤਾਂ ਕਣਕਾਂ ਭਰ ਵੀ ਲਈਆਂ ਨੇ, ਕਣਕਾਂ ਦਾ ਨੁਕਸਾਨ ਹੋ ਜਾਣਾ। ਬਾਕੀ ਅੱਗੇ ਪਰਮਾਤਮਾ ਨੂੰ ਸਭ ਪਤਾ ਹੈ, ਸਾਡੇ ਤੋਂ ਸਾਨੂੰ ਪੈਦਾ ਕਰਨਾ ਹਰ ਸਾਹ ਸਾਹ 'ਤੇ ਉਹਦਾ ਹੱਕ ਆ, ਉਹਨਾਂ ਨੂੰ ਜ਼ਿਆਦਾ ਪਤਾ ਸਾਡੇ ਨਾਲੋਂ। ਆਪਾਂ ਤਾਂ ਜੋ ਜਾਣਦੇ ਉਹੀ ਕਹਿ ਦੇਣਾ। ਇੱਧਰ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰ ਦਿੱਤੀ ਸੀ, ਭੜਥਾ, ਅਤੇ ਮਧਾਣੀ ਮੈਂ ਬਾਹਰ ਲਾ ਦਿੱਤੀ। ਚੌਥੇ ਪੰਜਵੇਂ ਦਿਨ ਮੈਂ ਮੱਖਣ ਕੱਢ ਲੈਂਦੀ ਹਾਂ, ਮਲਾਈ ਰੱਖ ਲਈਦੀ ਆ ਅਤੇ ਮਲਾਈ ਦਾ ਹੀ ਜ਼ਿਆਦਾ ਦਹੀਂ ਵਿੱਚ ਘੱਟ ਹੀ ਹੁੰਦਾ। ਵਿੱਚ ਮੈਂ ਥੋੜ੍ਹੇ ਮਟਰ ਪਾ ਲਏ ਸੀ ਭੜਥੇ ਵਿੱਚ, ਖੁੰਬਾਂ ਵੀ ਕੱਟ ਕੇ ਪਾਈਆਂ ਸੀ, ਇੰਨਾ ਟੇਸਟੀ ਬਣਿਆ ਮਟਰ ਖੁੰਬਾਂ ਅਤੇ ਕੌਫੀ ਪੀ ਰਹੇ। ਕੌਫੀ ਸ਼ਾਇਨ ਨੇ ਬਣਾਈ ਸੀ, ਕੌਫੀ ਨਾਲ ਪੀਤੀ। ਅਤੇ ਸ਼ਾਮ ਦਾ ਟਾਈਮ ਆ, ਘਿਓ ਕੱਢ ਲਈਏ। ਘਿਓ ਦੇ ਨਾਲ ਇਹ ਆ ਕਿ ਮੱਖਣ ਮੈਂ ਗਰਮ ਕਰਨ ਵੱਲ ਘੱਟ ਹੀ ਜਾਂਦੀ ਹੁੰਦੀ। ਘਿਓ ਵੈਸੇ ਦੇਸੀ ਘਿਓ ਥੋੜ੍ਹਾ ਰੱਖਿਆ ਮੈਂ ਕਿ ਵਰਤਣ ਵਾਸਤੇ, ਜਿਹੜਾ ਸਰਦੀਆਂ ਦਾ ਵੇਸਣ ਵੂਸਣ ਆ ਉਹ ਥੋੜ੍ਹਾ ਘਰੋਂ ਘਿਓ ਪਾ ਲਈਦਾ, ਕੁਛ ਮੁੱਲ ਲੈ ਆਈਦਾ। ਮੱਖਣ ਜ਼ਿਆਦਾ ਅਸੀਂ ਬੱਚੇ ਖਾ ਲੈਂਦੇ ਨੇ। ਮੱਖਣ ਵੈਸੇ ਗਰਮ ਕਰੀਦਾ, ਦੇਸੀ ਘਿਓ ਇੰਨਾ ਕੁ ਬਣਾਈਦਾ ਕਿ ਚਲੋ ਘਰ ਵਿੱਚ ਚੰਗਾ ਹੁੰਦੀ ਚੀਜ਼ ਰੱਖੀ, ਹਰ ਇੱਕ ਚੀਜ਼ ਦੀ ਜ਼ਰੂਰਤ ਪੈ ਜਾਂਦੀ ਹੈ। ਕਿਸੇ ਵੇਲੇ ਕੜਾਹ ਬਣਾਉਣਾ ਹੁੰਦਾ ਆ ਜਾਂ ਕਿਸੇ ਚੀਜ਼ ਵਿੱਚ ਪਾਉਣ ਵਾਸਤੇ ਜ਼ਰੂਰਤ ਪੈ ਜਾਂਦੀ ਆ। ਮਿੱਠੇ ਚੌਲਾਂ ਵਿੱਚ ਵੀ ਦੇਸੀ ਘਿਓ ਜਿਹੜਾ ਪਾਇਆ ਹੋਵੇ ਤਾਂ ਵਧੀਆ ਚੌਲ ਬਣਦੇ ਨੇ। ਅਤੇ ਪਰ ਜ਼ਿਆਦਾਤਰ ਮੈਂ ਇਹੀ ਹੁੰਦਾ, ਅਰਨਬ ਨੂੰ ਚੂਰੀ ਬਣਾ ਕੇ ਦੇਣੀ ਹੁੰਦੀ ਹੈ ਨਾ, ਉਹ ਚੂਰੀ ਰੱਜ ਕੇ ਖਾ ਲੈਂਦਾ, ਉੱਦਾਂ ਰੋਟੀ ਉਹ ਨਹੀਂ ਪੂਰੀ ਤਰ੍ਹਾਂ ਖਾਂਦਾ। ਚੂਰੀ ਬਣਾ ਦੇਣੀ ਫਿਰ ਰੱਜ ਕੇ, ਉਹਦੇ ਕਰਕੇ ਮੈਨੂੰ ਥੋੜ੍ਹਾ ਘਿਓ ਗਰਮ ਕਰਨਾ ਪੈਂਦਾ, ਪਰ ਮੈਂ ਜ਼ਿਆਦਾ ਨਹੀਂ ਕਰਦੀ।
ਮੱਖਣ ਹੀ ਸਾਰੇ ਖਾ ਲੈਂਦੇ ਨੇ, ਮੱਖਣ ਵਧੀਆ ਰਹਿੰਦਾ। ਅਗਾਂਹ ਅੱਗੇ ਗਰਮੀ ਵਿੱਚ ਤਾਂ ਮੱਖਣ ਜਿਹੜਾ ਠੰਡਾ ਹੁੰਦਾ ਹੈ, ਨਾਲੇ ਊਂ ਵਧੀਆ ਹੁੰਦਾ। ਅਤੇ ਫਿਰ ਗਰਮੀ ਵਿੱਚ ਤਾਂ ਅਗਾਂਹ ਰੋਜ਼ ਰੋਜ਼ ਹੀ ਦੁੱਧ ਰਿੜਕਣਾ, ਕਿਉਂਕਿ ਲੱਸੀ ਦੀ ਵੀ ਜ਼ਰੂਰਤ ਪੈਣੀ, ਲੱਸੀ ਵੀ ਸਾਰਿਆਂ ਨੇ ਪੀਣੀ ਹੈ। ਅਤੇ ਬਾਰਿਸ਼ ਤੋਂ ਦੂਸਰੇ ਦਿਨ, ਬਾਰਿਸ਼ ਵਾਲੇ ਦਿਨ ਦੇ ਵੀ ਕੱਪੜੇ ਸੀ, ਦੂਸਰੇ ਦਿਨ ਦੇ ਵੀ ਕੱਪੜੇ, ਕੱਪੜੇ ਤਾਂ ਢੇਰਾਂ ਦੇ ਢੇਰ ਹੋ ਗਏ, ਬਹੁਤ ਜ਼ਿਆਦਾ ਕੱਪੜੇ ਸੀ। ਚਲੋ ਜੀ, ਬਾਏ ਬਾਏ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।